ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਾਇਰਸ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਆਸ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਜਿਹੜਾ ਰੈਂਦਾ ਸੀਗਾ ਗੁਰੂਕੜਿਆ ਪ੍ਰਧਾਨ ਜੀ ਨੇ ਨਾਲ ਆਪਾਂ ਨੇ ਵੀ ਕਰਾਇਆ ਕਰਮ ਕੰਮ ਮੜਾ ਜੇ ਗੁਰੂ ਖਾਣੇ ਯੋਗ ਕਰਾਇਆ ਕੰਮ ਉਹਨਾਂ ਗੱਲ। ਆਜੋ ਦਿਖਾਉਣੇ ਤੁਹਾਨੂੰ ਕੁਝ ਚਲਕੀਆਂ। ਆ ਗਏ ਨੇ ਜੀ। ਕਿ ਪਤਾ ਕਾਹੋਂ ਨੂੰ ਜਾ। ਉਹ ਦੈਰ ਨੂੰ ਜਾਲਦਾ ਤਾਂ ਨੂੰ ਲਾਉਂਦਾ ਆਂ ਕਿਥੇ। ਬਸ ਫੇ ਖਾਲਾ ਹੁਣ। ਕਾਲੇ ਨੂੰ ਕਾਲੇ ਨੂੰ ਪ੍ਰਾਦੀਪਾਂ ਰੱਖ ਦੋ। ਡੰਡਾ ਹੁਣ। ਆ ਇਹ ਕਿ ਡੰਡੂੜੀ ਆ। ਸਾਨੂੰ ਤਾਂ ਲੱਗਦਾ ਆਂ ਕਿ ਜਿਹੜੇ ਪਾਗਲਾ ਦੀ ਤਾਰੀ ਆ। ਨਰਮਾ। ਚਲੋ। ਬਾਦ ਪਹਿ ਇਹਨਾਂ ਨੂੰ ਫੜ ਸਕਦੇ ਹਾਂ ਹਾਂ ਉਹਨਾ ਪੀ ਕੇ ਰਸ ਨਾ ਕਿਹੜਾ ਗੰਨਾ ਹੈ ਨਹੀਂ ਕਾਜੀ ਮਰਾ ਤਾਂ ਕਿਹੜਾ ਰਸ ਪੀ ਲਿਆ ਉਹ ਮਸਤ ਜਲੇ ਹੋ ਗਏ ਨੇ ਨਾ ਕਾਜੀ ਕੱਢ ਕੇ ਅਜਿਹਾ ਕਾਤ ਕੋੜੇ ਹੀ ਬਹੁਤ ਰਾਸ ਉਹ ਤਾਂ ਐਂ ਦੱਸਣਾ ਦਾ ਉਹ ਕਿਹੜੇ ਪੂਰਾ ਵੀਜ ਕਾਲੀ ਕਣਕ ਆਜੀ ਨਾ ਇਹ ਕਾਲਾ ਗੰਨਾ ਆ ਗਿਆ ਨਾ ਉਹਦੇ ਇਹ ਚਲੇ ਹੋਦੇ ਨਹੀਂ ਪਤਾ ਤਾਂ ਇਹ ਕਿੰਨਾ ਪਿੱਛੇ ਆ ਉਹ ਕੌਣ ਆਮ

ਉੱਜਾ ਮਿਲਣੀ ਆ ਇਹ 40 ਸਾਲ ਬਾਅਦ ਕਿਤੇ ਲਾਲਾ ਦੇਖਿਆ 20 ਸਾਲ 20 ਸਾਲ ਹੋ ਗਏ ਮੇਰੇ ਵਿਆਹ ਤੇ ਫਾਇਲਿੰਗ ਖਲਾੜੀਆਂ ਚੱਲਦੀਆਂ ਆ ਬਾਅਦ ਵਿੱਚ ਕਿਤੇ ਚੌੜੀਆਂ ਜਾਂਦੀਆਂ ਤੁਸੀਂ ਵੀ ਯਾਦ ਕਰੇ ਨਹੀਂ ਮੈਂ ਚੱਲਦੀ ਦੇਖਿਆ ਆ ਤਾਂ ਹਰੇਕ ਸਾਲ ਚੱਲਦੀ ਆ ਥਵਾੜੀ ਲੇਟ ਤੱਕ ਚੱਲਦੀ ਆ ਥਵਾੜੀ ਇੱਥੇ ਜਾਮਣ ਥੱਲੇ ਨਹੀਂ ਦੀ ਹੁੰਦੀ 3-4 ਦਿਨਾਂ ਦੇ ਘਰ ਦੇ ਉਹ ਹੱਸਣਾ ਲੈ ਘਰਾਂ ਥੱਲੇ ਜਾਉਂਗਾ ਤੋ ਆਹ ਬੰਦਾ ਤੇ ਸਿੱਧੇ ਕੋਈ ਗੱਲ ਉੱਪਰ ਨਹੀਂ ਦੇਖ ਲੋ ਰਾਂ ਕਿਹਦੇ ਆ ਬਦਲ ਗਿਆ ਆ ਚੀਜ਼ ਬੜਾ ਖਰਾਬ ਹੋ ਗਿਆ ਹੈ ਉੱਪਰ ਹੀ ਕਾਨੂੰ ਜਰੇ ਹੁਣ ਦਾ ਫਰਕ ਕਰਕੇ ਦੇਖੇ ਕਿ ਸੱਦੀ ਭਰੀ ਥਾਲੀਆਂ ਪੰਜ ਸੱਤ ਦੋਈਆਂ ਤਾਂ ਕੱਢ ਲੈਣੀਆਂ ਜਮਾਂ ਸੱਤ ਤਿੰਨ ਭਰੀਆਂ ਪਾਈਆਂ ਸੀ ਅਚਾਰ ਰਮਾ ਪਾਇਆ ਹੋਇਆ ਨਹੀਂ ਇੱਕ ਵੱਧ ਦੂਏ ਦੀ ਹੁਣ ਬਣਾ ਲੈਣੀ ਸੀ ਫਿਰ ਕੀ ਕਰਨਾ ਬਥੇਰੇ